ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, justin trudeau ਨੇ ਗੈਰ ਸੰਸਦੀ ਭਾਸ਼ਾ ਲਈ ਮਾਫੀ ਮੰਗੀ ਅਤੇ ਅਸਫਲ ਅਵਿਸ਼ਵਾਸ ਪ੍ਰਸਤਾਵ ਤੇ ਪੋਲੀਵਰ ਦੇ ਨਾਲ ਹੋ ਗਿਆ ਝਗੜਾ। ਕੰਜ਼ਰਵੇਟਿਵ ਲੀਡਰ pierre poilievre ਨੇ ਪਤਝੜ ਸੈਸ਼ਨ ਦੇ ਪਹਿਲੇ ਅਵਿਸ਼ਵਾਸ ਪ੍ਰਸਤਾਵ ਨੂੰ ਬੁੱਧਵਾਰ ਨੂੰ 120 ਤੋਂ 211 ਵੋਟਾਂ ਨਾਲ ਹਰਾ ਦਿੱਤਾ ਅਤੇ ਬਲਾਕ ਕਿਊਬੋਸ ਅਤੇ ਐਨਡੀਪੀ ਅਤੇ ਗ੍ਰੀਨ ਨੇ ਇਸ ਦੇ ਵਿਰੁੱਧ ਵੋਟ ਪਾਈ ਹੈ, ਇਹ ਯਕੀਨੀ ਬਣਾਇਆ ਕਿ ਸਦਨ ਵਿੱਚ ਲਿਬਰਲ ਘੱਟ ਗਿਣਤੀ ਦਾ ਸ਼ਾਸਨ ਜਾਰੀ ਰਹੇਗਾ। ਪ੍ਰਧਾਨ ਮੰਤਰੀ justin trudeau ਨੇ ਪੋਲੀਵਰ ਨੂੰ ਉਹਨਾਂ ਦੇ ਕਾਕਸ ਤੋਂ ਦਿਲੋਂ ਤਾੜੀਆਂ ਮਿਲੀਆਂ ਜਦੋਂ ਉਹ ਕ੍ਰਮਵਾਰ ਮੋਸ਼ਨ ਦੇ ਵਿਰੁੱਧ ਅਤੇ ਹੱਕ ਵਿੱਚ ਵੋਟਾਂ ਪਾਉਣ ਵਾਸਤੇ ਉੱਠੇ ਸਨ। ਮਹਿੰਗਾ ਗੱਠਜੋੜ ਉਦੋਂ ਖਤਮ ਨਹੀਂ ਹੋਇਆ ਜਦੋਂ ਐਨਡੀਪੀ ਲੀਡਰ ਜਗਮੀਤ ਸਿੰਘ ਨੇ ਟਰੂਡੋ ਨਾਲ ਆਪਣਾ ਸਮਝੌਤਾ ਖਤਮ ਕਰ ਦਿੱਤਾ। ਵਾਸਤਵ ਵਿੱਚ ਇਹ ਬਲਾਕ ਐਨਡੀਪੀ ਲਿਬਰਲ ਗੱਠਜੋੜ ਦੇ ਨਾਲ ਵੱਡਾ ਹੋ ਗਿਆ। ਨਤੀਜੇ ਦੇ ਪ੍ਰਤੀਕਰਮ ਵਿੱਚ ਕੰਜ਼ਰਵੇਟਿਵਾਂ ਦਾ ਇੱਕ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ। ਲਿਬਰਲਾਂ ਨੇ ਇੱਕ ਬਿਆਨ ਜਾਰੀ ਕੀਤਾ, ਆਓ ਸਪਸ਼ਟ ਕਰੀਏ, pierre poilievre ਦੇ ਕੰਜ਼ਰਵੇਟਿਵ ਛੇਤੀ ਚੋਣ ਚਾਹੁੰਦੇ ਨੇ ਤਾਂ ਜੋ ਉਹ ਅਮੀਰਾਂ ਲਈ ਟੈਕਸ ਵਿੱਚ ਕਟੌਤੀ ਕਰਨ ਅਤੇ ਹਰ ਕਿਸੇ ਲਈ ਸੇਵਾਵਾਂ ਵਿੱਚ ਆਪਣੇ ਲੁਕਵੇਂ ਏਜੰਡੇ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰ ਸਕਣ। ਉਹਨਾਂ ਨੇ ਇਸ ਗੱਲ ਵਿੱਚ ਇਹ ਗੱਲ ਆਖੀ। VOTING ਤੋਂ ਪਹਿਲਾਂ ਟਰੂਡੋ ਨੇ ਪੋਲੀਵਰ ਨੂੰ ਅਗਲੀਆਂ ਚੋਣਾਂ ਦੇ ਸਮੇਂ ਤੇ ਪ੍ਰਸ਼ਨ ਕਾਲ ਦੌਰਾਨ ਝਗੜਾ ਕੀਤਾ। ਪੋਲੀਵਰ, ਜੋ ਪਿਛਲੇ ਮਹੀਨਿਆਂ ਤੋਂ ਕਾਰਬਨ ਟੈਕਸ ਚੋਣ ਦੀ ਮੰਗ ਕਰ ਰਿਹਾ ਹੈ, ਟਰੂਡੋ ਨੂੰ ਪੁੱਛਿਆ ਕਿ ਉਹ ਕੈਨੇਡੀਅਨਾਂ ਨੂੰ ਤੁਰੰਤ ਚੋਣਾਂ ਲਈ ਕਿਉਂ ਨਹੀਂ ਬੁਲਾਉਂਦਾ। ਉਹ ਇੱਕ ਜਲਵਾਯੂ ਤਬਦੀਲੀ ਚੋਣ ਚਾਹੁੰਦਾ, ਆਓ ਉਹ ਚੋਣ ਸਹੀ ਸਮੇਂ ਤੇ ਕਰਵਾਈਏ। ਟਰੂਡੋ ਨੇ ਕਿਹਾ ਕਿ ਜਦੋਂ ਉਹ ਸੰਸਦ ਮੈਂਬਰਾਂ ਦੀਆਂ ਤਾੜੀਆਂ ਨਾਲ ਡੁੱਬ ਗਿਆ। ਇਹ ਇਸ ਲਈ ਸਮਾਂ ਨਹੀਂ ਹੈ, ਅਸੀਂ ਕੈਨੇਡੀਅਨਾਂ ਲਈ ਕੰਮ ਕਰਨਾ ਜਾਰੀ ਰੱਖਣ ਜਾ ਰਹੇ ਹਾਂ, ਉਹਨਾਂ ਨੇ ਗੱਲ ਆਖੀ। ਪੋਲੀਵਰ ਨੇ ਜਵਾਬ ਦਿੱਤਾ, ਉਸ ਨੇ ਹੁਣੇ ਕਿਹਾ ਕਿ ਉਹ ਕਾਰਬਨ ਟੈਕਸ ਚੋਣ ਚਾਹੁੰਦਾ। ਉਸ ਨੇ ਕਿਹਾ ਕਿ ਜੇ ਹਾਂ ਤਾਂ ਉਹ ਅੱਜ ਇਸ ਨੂੰ ਬੁਲਾਏਗਾ। ਟਰੂਡੋ ਨੇ ਫਿਰ ਇਹ ਜਵਾਬ ਇੱਕ ਜਵਾਬੀ ਗੋਲੀਬਾਰੀ ਦੀ ਤਰ੍ਹਾਂ ਕੀਤਾ ਤੇ ਪੋਲੀਵਰ ਜਲਦ ਹੀ ਦੇਖੇਗਾ ਕਿ ਸਦਨ ਨੂੰ ਵਿਰੋਧੀ ਧਿਰ ਦੇ ਨੇਤਾਵਾਂ ਵਜੋਂ ਉਹਨਾਂ ਨੂੰ ਤੇ ਉਹਨਾਂ ਤੇ ਭਰੋਸਾ ਨਹੀਂ ਹੈ। ਅਸੀਂ ਕੈਨੇਡੀਅਨਾਂ ਲਈ ਉਹ ਚੀਜ਼ਾਂ ਪ੍ਰਦਾਨ ਕਰਨ ਤੇ ਕੇਂਦਰਿਤ ਹਾਂ ਜੋ ਅਸਲ ਵਿੱਚ ਮਹੱਤਵਪੂਰਨ ਹੈ, ਜਦੋਂ ਕਿ ਉਹ ਨਾਅਰਿਆਂ ਤੇ ਤਾੜੀਆਂ ਵਜਾਉਣ ਤੇ ਕੇਂਦਰਿਤ ਨੇ। ਅਸੀਂ ਕੈਨੇਡੀਅਨਾਂ ਲਈ ਉੱਥੇ ਹੋੜ ਦਾ ਧਿਆਨ ਕੇਂਦਰਿਤ ਕਰਨ ਜਾ ਰਹੇ ਹਾਂ, justin trudeau ਨੇ ਗੱਲ ਆਖੀ ਹੈ। ਐਕਸਚੇਂਜ ਤੋਂ ਬਾਅਦ ਇੱਕ ਅਚਾਨਕ ਮੋੜ ਲੈਂਦਿਆਂ ਜਦੋਂ ਪੋਲੀਵਰ ਨੇ ਪੁੱਛਿਆ ਕਿ ਟਰੂਡੋ ਨੇ ਨਿਊਯਾਰਕ ਦੇ ਕੌਂਸਲ ਜਨਰਲ ਟੌਮ ਕਲਾਰਕ ਦੀ ਸ਼ਹਿਰ ਦੀ ਹਾਲੀਆ ਯਾਤਰਾ ਦੌਰਾਨ 9 ਮਿਲੀਅਨ ਦੀ ਨਵੀਂ ਰਿਹਾਇਸ਼ ਦਾ ਨਿਰੀਖਣ ਕੀਤਾ ਸੀ। ਪੋਲੀਵਰ ਨੇ ਨਵੇਂ ਨਿਵਾਸ ਦੇ ਆਲੀਸ਼ਾਨ ਤੱਥਾਂ ਦੀ ਸੂਚੀਬੱਧ ਕੀਤਾ, ਜਿਸ ਵਿੱਚ ਇੱਕ ਹੈਂਡਕ੍ਰਾਫਟ ਕਾਪਟਰ ਸੋਕਿੰਗ ਟੱਬ ਸ਼ਾਮਲ ਹੈ।
In our rugged environment.
ਟਰੂਡੋ ਨੇ ਜਵਾਬ ਦਿੱਤਾ ਕਿ ਉਹ ਜਲਵਾਯੂ ਤਬਦੀਲੀ ਨਾਲ ਲੜਨ, ਗਲੋਬਲ ਸੰਕਟਾਂ ਦੇ ਹੱਲ ਕਰਨ, ਯੂਕਰੇਨ ਲਈ ਸਪਸ਼ਟ ਤੌਰ ਤੇ ਖੜ੍ਹੇ ਹੋਣ ਲਈ ਅੰਤਰਰਾਸ਼ਟਰੀ ਨੇਤਾਵਾਂ ਨਾਲ ਜੁੜੇ ਹਨ।
All of these things come to us by truck. Frankly, if you like to it's truckers that are literally, literally the lifeblood of our economy.
ਇੱਕ ਕੰਜ਼ਰਵੇਟਿਵ ਸਰੋਤ ਦੇ ਅਨੁਸਾਰ ਇੱਕ ਬੇਨਾਮ MP ਨੇ ਪੁੱਛਿਆ ਕਿ Trudeau tub ਵਿੱਚ ਰੁੱਝੇ ਹੋਏ ਸਨ। ਟਰੂਡੋ ਨੇ ਦਾਅਵਾ ਕੀਤਾ ਕਿ ਕੰਜ਼ਰਵੇਟਿਵ ਬੈਂਚ ਇੱਕ ਸੰਸਦ member ਨੇ ਉਹਨਾਂ ਅਤੇ Clark ਦੇ ਇਕੱਠੇ ਇਸ਼ਨਾਨ ਕਰਨ ਦਾ ਮਜ਼ਾਕ ਉਡਾਇਆ, ਟੋਰੀਜ਼ ਤੇ ਆਮ ਸਮਲਿੰਗੀ ਟਿੱਪਣੀਆਂ ਦਾ ਦੋਸ਼ ਲਗਾਇਆ।
The body is getting clogged up. The arteries are getting clogged up with taxis,
ਗੁੰਡੇ ਦਾ ਸਾਹਮਣਾ ਕਰਨ ਦੇ ਲਈ ਸਾਨੂੰ ਕਦੇ ਕਦਾਈ ਉਹਨਾਂ ਨੂੰ ਉਹਨਾਂ ਦੀ ਬਕਵਾਸ ਤੇ ਬੁਲਾਉਣ ਦੀ ਲੋੜ ਹੁੰਦੀ ਹੈ।
mechanics, drivers, maintenance workers, and indirectly, farmers, grocers, and everyone else that needs the goods that you ship.
ਮੈਂ ਇਹੀ ਕਰਾਂਗਾ ਤੇ ਉਹਨਾਂ ਨੇ ਗੱਲ ਆਖੀ ਹੈ।
If you
ਸਪੀਕਰ ਗ੍ਰੇਗ ਫਰਗਸ ਵੱਲੋਂ ਟਿੱਪਣੀ ਵਾਪਸ ਲੈਣ ਤੇ ਕਹਿਣ ਤੋਂ ਬਾਅਦ ਟਰੂਡੋ ਨੇ ਆਪਣੀ ਭੱਦੀ ਭਾਸ਼ਾ ਲਈ ਮਾਫੀ ਮੰਗੀ।
right, the blood transfers, all of the things that we need throughout the body.
ਮੈਂ ਸੋਚ ਕਰਨ ਬਾਰੇ ਟਿੱਪਣੀ ਵਾਪਸ ਲੈਂਦਾ ਉਸਨੇ ਕਿਹਾ ਕਿ ਮੈਂ ਜਾਣਦਾ ਕਿ ਬਕਵਾਸ ਸ਼ਬਦ ਗੈਰ ਸੰਸਦੀ ਹੈ।
That's what
ਪੋਲੀਵਰ ਨੇ ਕਿਹਾ ਕਿ ਟਰੂਡੋ ਆਪਣੀ ਪਕੜ ਗੁਆ ਰਿਹਾ।
building a house and shelter our families, food that ends up on our plates,
ਅੱਜ ਅਸੀਂ ਇਸ ਪ੍ਰਧਾਨ ਮੰਤਰੀ ਤੋਂ ਜੋ ਦੇਖ ਰਹੇ ਹਾਂ ਉਹ ਉਹ ਹੈ ਜੋ ਅਨਿਯਮਤ ਅਤੇ ਜਿਸ ਨੇ ਆਪਣੇ ਆਪ ਤੇ ਨਿਯੰਤਰਣ ਗੁਆ ਲਿਆ, ਕਿਉਂਕਿ ਉਹ ਸੱਤਾ ਤੇ ਕਾਬਜ਼ ਹੋਣ ਲਈ ਬਹੁਤ ਬੇਤਾਬ ਹੈ।
in our rugged environment. All of these things come to us by truck.
ਰੋਜ਼ਗਾਰ ਮੰਤਰੀ ready, ਜੋ ਕਿ ਖੁੱਲ੍ਹੇਆਮ ਸਮਲਿੰਗੀ ਹਨ, ਨੇ ਕੰਜ਼ਰਵੇਟਰਾਂ ਦੇ ਵਿਵਹਾਰ ਲਈ ਉਹਨਾਂ ਦੀ ਆਲੋਚਨਾ ਕੀਤੀ ਹੈ।
Frankly, if you like to, it's truckers that are literally, literally the lifeblood of our economy.
ਮੈਨੂੰ ਲੱਗਦਾ ਹੈ ਕਿ ਹਰ conservative ਸੰਸਦ member ਨੂੰ ਆਪਣੇ ਆਪ ਨੂੰ ਜਾਂਚਣ ਅਤੇ ਇਹ ਮਹਿਸੂਸ ਕਰਨ ਦੀ ਜ਼ਰੂਰਤ ਹੈ ਕਿ ਉਹਨਾਂ ਕੋਲ ਆਪਣੀ ਸਵਾਰੀ ਵਿੱਚ ਵਿਲੱਖਣ ਲੋਕ ਨੇ।
The body is getting clogged up.
ਇਹ 1980 ਦੇ ਦਹਾਕੇ ਤੋਂ ਕੋਈ ਲਾਕਰ ਰੂਮ ਨਹੀਂ ਹੈ, ਉਹਨਾਂ ਨੇ ਗੱਲ ਆਖੀ।
The arteries are getting clogged up with taxi
ਪੋਲੀਵਰ ਨੇ ਕਿ ਪਹਿਲਾਂ ਹੀ ਸੰਕੇਤ ਦਿੱਤਾ ਕਿ ਉਹ ਸਰਕਾਰ ਨੂੰ ਹੇਠਾਂ ਲਿਆਉਣ ਲਈ ਜਿੰਨੀਆਂ ਵੀ ਭਰੋਸੇ ਦੀਆਂ ਵੋਟਾਂ ਉਹ ਲੈਣ ਲਈ ਤਿਆਰ ਨੇ।
mechanics, drivers, maintenance workers, and indirectly, farmers, grocers, and everyone else that needs the goods that you ship.
ਉਸ ਦੀ ਪਾਰਟੀ ਵੀਰਵਾਰ ਨੂੰ ਇੱਕ ਹੋਰ ਵਿਰੋਧੀ ਦਿਵਸ ਦੇ ਮਤੇ ਤੇ ਬਹਿਸ ਕਰੇਗੀ, ਜਿਸ ਨੂੰ ਲਿਬਰਲਾਂ ਪ੍ਰਤੀ ਅਵਿਸ਼ਵਾਸ ਬਾਰੇ ਵੀ ਕਰਨਾ ਹੋਵੇਗਾ।
If you right, the blood transfers, all of the things that we need throughout the body.
ਅਗਲੇ ਦਿਨ ਇੱਕ Vote ਦੀ ਉਮੀਦ ਹੈ।
That's what
ਪਰ ਬਲਾਕ ਨੇ ਪਹਿਲਾਂ ਹੀ ਕਿਹਾ ਕਿ ਉਹ ਲਿਬਰਲਾਂ ਨੂੰ ਆਪਣੇ ਦੋ ਪ੍ਰਾਈਵੇਟ member ਬਿੱਲਾਂ ਦਾ ਸਮਰਥਨ ਕਰਨ ਦੇ ਲਈ 29 ਅਕਤੂਬਰ ਤੱਕ ਸਮਾਂ ਦੇ ਰਹੇ ਨੇ ਤੇ 65 ਸਾਲ ਤੋਂ ਵੱਧ ਉਮਰ ਦੇ ਸਾਰੇ ਬਜ਼ੁਰਗਾਂ ਲਈ ਓਲਡ ਏਜ ਸੁਰੱਖਿਆ ਨੂੰ ਵਧਾਉਣ ਅਤੇ ਭਵਿੱਖ ਵਿੱਚ ਵਪਾਰਕ ਗੱਲਬਾਤ ਤੋਂ supply ਪ੍ਰਬੰਧਨ ਨੂੰ ਬਚਾਉਣ ਲਈ।
building a house and shelter our families, the food that ends up on our plates, in our rugged environment.
ਜੇ ਲਿਬਰਲ ਇਹ ਯਕੀਨੀ ਨਹੀਂ ਬਣਾਉਂਦੇ ਕਿ ਉਹ bill ਇਸ ਨੂੰ ਕਾਨੂੰਨ ਬਣਾਉਂਦੇ ਨੇ, ਤਾਂ ਬਲਾਕ ਨੇ ਕਿਹਾ ਕਿ ਉਹ ਆਪਣੇ ਸਮਰਥਨ ਨੂੰ ਵਾਪਸ ਲੈ ਲਵੇਗਾ ਅਤੇ ਚੋਣ ਦੀ ਮੰਗ ਕਰੇਗਾ।
All of these things come to us by truck. Frankly, if you like to, it's truckers that are literally, literally the lifeblood of our economy.
Canadian ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ News. ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਰ ਨਿਊਜ਼ ਵਾਲਾ ਨਾਲ।
The body is getting clogged.